ਹੋਈ ਔਰ ਬਰਸਾਤ ਕਰਕੇ ਲਗਾਤਾਰ 5-6 ਦਿਨ ਲੱਗਣ ਕਰਕੇ ਲੋਕਾਂ ਦੀਆਂ ਛੱਤਾਂ ਚੋ ਗਈਆਂ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਮਕਾਨਾਂ 'ਚ ਤਰੇੜਾਂ ਆ ਗਈਆਂ। ਔਰ ਸਾਡਾ ਇਲਾਕਾ ਚਲੋ ਇੱਕ ਗੱਲੋਂ ਸੇਫ ਰਿਹਾ ਵੀ ਲੋਕਾਂ ਦੇ ਘਰ ਖੇਤ ਨਹੀਂ ਰੁੜੇ। ਜਿੱਦਾਂ ਕਈ ਇਲਾਕੇ, ਜਿੱਦਾਂ ਗੁਰਦਾਸਪੁਰ ਬੈਲਟ ਸੀਗੀ ਸਾਰੀ, ਬਿਆਸ ਬੈਲਟ ਸੀਗੀ, ਤੁਹਾਡਾ ਟਾਂਡਾ ਮੁਕੇਰੀਆਂ ਦੇ ਨਾਲ ਬੈਲਟ ਜਿੰਨੀ ਆ ਅੱਗੇ ਤੱਕ, ਬਹੁਤ ਬੜੇ ਨੁਕਸਾਨ ਲੋਕਾਂ ਦੇ। ਲੇਕਿਨ ਇੱਥੇ ਵੀ ਅਸੀਂ ਤੁਰੰਤ ਜਿਹੜਾ ਉਸ ਵੇਲੇ ਆਪ ਲੋਕਾਂ ਦੇ ਘਰਾਂ 'ਚ ਗਏ ਸੀ, ਰਾਤ ਨੂੰ ਜਾ ਕੇ ਤਰਪਾਲਾਂ ਲੈ ਕੇ ਗਏ ਮੌਕੇ ਤੇ। ਜੋ ਉਪਰਾਲਾ ਉਸ ਵੇਲੇ ਮੌਕੇ ਤੇ ਹੋ ਸਕਦਾ ਸੀ, ਜੇ ਰਾਸ਼ਨ ਦਾ ਹੋ ਸਕਦਾ ਸੀ, ਰਾਸ਼ਨ ਲੈ ਕੇ ਗਏ। ਤੋ ਜਿਹੜਾ ਉਪਰਾਲਾ ਸੀ, ਰਾਤੋਂ ਰਾਤ ਆਪਰੇਸ਼ਨ ਸਰਕਾਰ ਨੇ ਚਾਲੂ ਕਰਤਾ ਸੀਗਾ ਔਰ ਸਰਕਾਰ ਨੇ ਉਦੋਂ ਅਨਾਉਂਸ ਕੀਤਾ ਸੀ ਵੀ ਵੱਧ ਤੋਂ ਵੱਧ ਲੋਕਾਂ ਨੂੰ ਅਸੀਂ ਕਵਰ ਕਰਾਂਗੇ, ਜਿੰਨੇ ਵੱਧ ਤੋਂ ਵੱਧ ਹੋ ਸਕਦੇ ਆ। ਔਰ ਇਸ ਉਪਲਕਸ਼ ਤਕਰੀਬਨ 105 ਲਾਭਪਾਤਰੀ ਜਿਹੜੇ ਆ, ਜਿਨ੍ਹਾਂ ਨੂੰ 1.5 ਲੱਖ ਰੁਪਏ ਦੇ ਕਰੀਬ ਦੀ ਰਾਸ਼ੀ ਜਿਹੜੀ ਹੈ ਉਹ ਵਨ ਬਾਈ ਕਿਸ਼ਤ 'ਚ ਆਏਗੀ, ਜਿੱਦਾਂ ਉਹ ਆਪਣੀ ਰਿਪੇਅਰ ਕਰਦੇ ਜਾਊਗਾ, ਪੈਸੇ ਉਹਨਾਂ ਦੇ ਖਾਤੇ ਜਾਂਦੇ ਜਾਣੇ ਆ ਆਨਲਾਈਨ। ਹਾਂਜੀ, 70, 30,000, 70,000 ਇਦਾਂ ਕਿਸ਼ਤ ਉਹਨਾਂ ਨੂੰ ਆਣੀ ਹੈ, ਕਿਉਂਕਿ ਪੈਸੇ ਮਕਾਨ ਦੇ ਉੱਤੇ ਲੱਗਣੇ, ਇਸ ਕਰਕੇ ਸਰਕਾਰ ਨੇ ਇਹ ਉਪਰਾਲਾ ਕੀਤਾ ਹੈ। ਔਰ 1 ਕਰੋੜ ਤੇ 57 ਲੱਖ ਰੁਪਏ ਦੀ ਰਾਸ਼ੀ ਜਿਹੜੀ ਹੈ ਇਸ ਸੰਬੰਧ ਦੇ ਵਿੱਚ ਜਿਹੜੀ ਹੈ ਅੱਜ ਜਿਹੜੀ ਹੈ ਵੰਡੇ ਗਏ ਆ। ਔਰ ਆਨਲਾਈਨ ਇਹਨਾਂ ਦੇ ਖਾਤਿਆਂ ਦਾ ਨੰਬਰ ਅਸੀਂ ਆਲਰੇਡੀ ਲੈ ਲਏ ਸੀ। ਸਾਡੀਆਂ ਟੀਮਾਂ ਸਾਰੀਆਂ, ਪ੍ਰਿਤਪਾਲ ਜੀ, ਬਾਜਵਾ ਸਾਹਿਬ, ਬੱਬੂ ਜੀ, ਕੁਲਜੀਤ ਜੀ, ਸਾਰੇ ਸਾਡੇ ਸਰਪੰਚ ਸਾਹਿਬ ਤੇ ਉੱਥੋਂ ਬੂਥਗੜ੍ਹ ਤੋਂ ਸਾਰੇ ਸਾਥੀਆਂ ਨੇ, ਮੁਕੇਸ਼ ਜੀ, ਇਹ ਸਾਰੇ ਸਾਥੀਆਂ ਨੇ ਰਲ ਮਿਲ ਕੇ, ਇੱਧਰ ਬੈਠੇ ਚੌਹਾਲ ਤੋਂ ਸਰਪੰਚ ਸਾਹਿਬ ਬੈਠੇ ਆ ਔਰ ਮੈਡਮ ਨੰਗਲ ਸ਼ਹੀਦਾਂ ਤੋਂ ਬੈਠੇ ਸਰਪੰਚ ਸਾਹਿਬ, ਇਹਨਾਂ ਸਾਰੇ ਸਾਥੀਆਂ ਨੇ ਮਿਹਨਤ ਕੀਤੀ। ਇਹਨਾਂ ਲਾਭਪਾਤਰੀਆਂ ਨੂੰ ਦੇਖਿਆ ਵੀ ਜਿਹਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਔਰ ਹਕੀਕਤ ਦੇ ਵਿੱਚ ਉਹਦਾ ਹੈ, ਉਹਨਾਂ ਦੇ ਘਰ ਇਹਨਾਂ ਨੇ ਕਰਕੇ ਟਰੇਸ ਕਰਕੇ ਨਾਲ ਡਿਪਾਰਟਮੈਂਟ ਪੰਚਾਇਤੀ ਰਾਜ ਦੀਆਂ ਟੀਮਾਂ, ਤੁਹਾਡੇ ਰੈਵਨਿਊ ਡਿਪਾਰਟਮੈਂਟ ਦੇ ਜਿਹੜੇ ਜਿਹੜੇ ਡਿਪਾਰਟਮੈਂਟ ਦੇ ਨਾਲ ਡਿਊਟੀ ਸੀ।
ਸਰ, ਇੱਕ ਪਰਿਵਾਰ ਨੂੰ ਕਿੰਨੀ ਰਾਸ਼ੀ ਦਿੱਤੀ ਜਾ ਰਹੀ ਹੈ?
ਇੱਕ ਪਰਿਵਾਰ ਨੂੰ ਮੈਕਸਿਮਮ ਰਾਸ਼ੀ ਜਿਹੜੀ ਹੈਗੀ 1.5 ਲੱਖ ਰੁਪਏ ਦੀ ਹੈ, ਲੇਕਿਨ ਬਾਕੀ ਉਹਦੇ ਮਕਾਨ ਦੀ ਜਿਹੜਾ ਉਹਦਾ ਕੀਤਾ ਗਿਆ ਮੁਆਵਜ਼ਾ ਕੀਤਾ, ਉਹਦਾ ਆਲਮੋਸਟ 1.5 ਲੱਖ ਰੁਪਏ ਦੀ ਰਾਸ਼ੀ ਦੇ ਕਰੀਬ ਹੈ।
ਜੇਕਰ ਗੱਲ ਕੀਤੀ ਜਾਏ, ਇਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਰਹੀ, ਕਿਹੜੀ ਸਕੀਮ ਦੇ ਤਹਿਤ ਦਿੱਤੀ ਜਾ ਰਹੀ ਹੈ?
ਇਹ ਪੰਜਾਬ ਸਰਕਾਰ ਦਾ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਸਕੀਮ ਹੁੰਦੀ ਹੈ ਤੇ ਇਹਦੇ ਵਿੱਚ ਪੰਜਾਬ ਸਰਕਾਰ ਜਿੱਥੇ ਵੀ ਕੋਈ ਇਦਾਂ ਦਾ ਪ੍ਰਾਕਿਰਤਿਕ ਆਪਦਾ ਆ ਜਾਂਦੀ ਹੈ, ਉਹਨੂੰ ਕਵਰ ਕਰਦੀ ਹੈ। ਇਹਦੇ ਵਿੱਚ ਮੈਨੂੰ ਲੱਗਦਾ ਆਲਮੋਸਟ ਬਲਾਕ 1, 2 ਦੋਨੋਂ ਹੀ ਆ ਗਏ।